ਭੈਣ ਜੀ ਮੈਂਬਰ ਜਿਹੜੇ ਬਲਵਿੰਦਰ ਸਿੰਘ।
ਹਾਂਜੀ, ਵਾਹਿਗੁਰੂ।
ਇਹ ਮੌਜੂਦਾ ਮੈਂਬਰ ਆ ਜਿਹੜੇ ਸਰਬਜੀਤ ਕੌਰ ਨੇ।
ਹਾਂਜੀ।
ਨਾਲ ਹੀ ਇਕਬਾਲ ਤੂੰ ਆ ਜਾ।
ਨਹੀਂ ਨਾ, ਬਸ ਤੁਸੀਂ, ਬਸ ਤੁਸੀਂ ਹੈਗੇ ਆ। ਨਹੀਂ, ਮੈਂ ਨਹੀਂ, ਤੁਸੀਂ ਹੈਗੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੌਣ ਹੈ ਨਾਲ?
ਨਹੀਂ।
ਸਾਰੇ ਆਏ।
ਬਹੁਤ ਬਹੁਤ ਵਧਾਈਆਂ ਵੀ ਭਰਾ।
ਬੋਲੇ ਸੋ ਨਿਹਾਲ।
ਇੱਕ ਮਿੰਟ ਜੀ, ਦੇਖਿਓ ਮਾੜਾ। ਦੇਖਿਓ ਬਾਈ ਜੀ। ਬਣੀ ਬਾਈ ਜੀ। ਠੀਕ ਹੈ ਜੀ।
ਸਾਰਾ ਫਾਈਟ ਕਰ। ਸੋ ਬਹੁਤ ਹੀ ਸਤਿਕਾਰਯੋਗ ਪੰਜਾਬ ਵਾਸੀਓ, ਜਿਵੇਂ ਆਪਾਂ ਸਭ ਜੀ ਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ, ਸਰਦਾਰ ਕੁਲਤਾਰ ਸਿੰਘ ਸੰਧਵਾਂ ਮਾਨਯੋਗ ਸਪੀਕਰ ਸਾਹਿਬ ਦੀ ਯੋਗ ਅਗਵਾਈ ਹੇਠ ਜਿਸ ਤਰ੍ਹਾਂ ਤਰੱਕੀ ਸਾਡੇ ਜ਼ਿਲ੍ਹੇ ਦੀ, ਹਲਕੇ ਦੀ, ਪੰਜਾਬ ਦੀ ਜਿਹੜੀ ਹੋ ਰਹੀ ਹੈ, ਸੋ ਉਸੇ ਤਹਿਤ ਸਾਡੇ ਪਰਿਵਾਰ 'ਚ ਵੀ ਲਗਾਤਾਰ ਵਾਧਾ ਹੋ ਰਿਹਾ। ਅੱਜ ਬੜੀ ਖੁਸ਼ੀ ਨਾਲ ਸਾਨੂੰ ਮਾਣ ਨਾਲ ਦੱਸਦਿਆਂ ਹੋਇਆਂ ਇਹ ਖੁਸ਼ੀ ਹੋ ਰਹੀ ਹੈ ਕਿ ਸਾਡੇ ਵਿਚਕਾਰ ਸਰਦਾਰ ਕੁਲਵਿੰਦਰ ਸਿੰਘ, ਜਿਹੜੇ ਪੁਰਾਣੇ ਕਾਂਗਰਸ ਆਗੂ ਸੀ, ਉਹ ਅੱਜ ਆਪਣੀ ਪਾਰਟੀ ਛੱਡ ਕੇ, ਕਾਂਗਰਸ ਪਾਰਟੀ ਛੱਡ ਕੇ ਸਾਡੇ ਵਿਚਕਾਰ ਸਾਡਾ ਹਿੱਸਾ ਬਣੇ ਨੇ। ਇਹਨਾਂ ਦੇ ਨਾਲ ਇਹਨਾਂ ਦੇ ਧਰਮ ਪਤਨੀ ਸਰਬਜੀਤ ਕੌਰ, ਜਿਹੜੇ ਮੌਜੂਦਾ ਬਲਾਕ ਸੰਮਤੀ ਮੈਂਬਰ ਨੇ ਉਹ, ਤੇ ਨਾਲ ਇਹਨਾਂ ਦੀ ਟੀਮ ਚੋਂ ਇਸ਼ਿੰਦਰ ਸਿੰਘ ਜੀ, ਸਾਹਿਬ ਸਿੰਘ ਪਰਿਵਾਰ ਸਮੇਤ ਆਪ ਪਰਿਵਾਰ ਦਾ ਹਿੱਸਾ ਬਣੇ ਨੇ। ਬਾਕੀ ਸਾਡੇ ਇੱਥੇ ਪਾਰਟੀ ਦੇ ਸਾਰੇ ਸਾਥੀ ਸੱਜਣ, ਬਾਈ ਇਕਬਾਲ, ਹੈਪੀ, ਬਾਈ ਸਿਮਰੇ ਹੋਣੀ, ਹੋਰ ਸਾਰੇ ਸਾਥੀ ਸਾਡੇ ਇੱਥੇ ਖੜ੍ਹੇ ਆ। ਸੋ ਇਹਨਾਂ ਸਾਰਿਆਂ ਦੀ ਮੌਜੂਦਗੀ 'ਚ ਬਾਈ ਜੀ ਉਹਨਾਂ ਨੂੰ ਜੀ ਆਇਆਂ ਆਖਦੇ ਆ। ਸੋ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਾਥੀ ਸਾਡੇ ਨਾਲ ਹੋਰ ਵੀ ਜਿਹੜੇ ਜੁੜ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਨੇ ਦੱਸਿਆ ਹੀ ਹੈ ਕਿ ਜਿਹੜੀਆਂ ਪੰਜਾਬ ਸਰਕਾਰ ਤੇ ਸਾਡੇ ਜਿਹੜੇ ਮਾਨਯੋਗ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਵਿਕਾਸ ਕਾਰਜ ਹੈ ਉਹ ਲਗਾਤਾਰ ਚੱਲ ਰਹੇ ਆ ਤੇ ਜਿਹੜੀਆਂ ਪਿੰਡਾਂ ਦੇ ਵਿੱਚ ਅਸੀਂ ਜਿਹੜੀ ਧੜਾ ਧੜੇਬੰਦੀ ਆ ਉਹਨੂੰ ਖਤਮ ਕਰਨ ਵਾਸਤੇ ਵੀ ਯਤਨਸ਼ੀਲ ਆ ਤੇ ਸਾਡੇ ਜਿਹੜੇ ਵਿਕਾਸ ਕਾਰਜ ਹੈ ਜਾਂ ਉਹਨਾਂ ਦੀ ਸ਼ਖਸੀਅਤ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਕੁਲਵਿੰਦਰ ਸਿੰਘ ਜੀ ਆ ਸਾਡੇ ਆਪ ਪਰਿਵਾਰ ਦਾ ਹਿੱਸਾ ਬਣੇ ਆ। ਮੈਂ ਇਹਨਾਂ ਨੂੰ ਪਾਰਟੀ ਜੁਆਇਨ ਕਰਨ ਤੇ ਜੀ ਆਇਆਂ ਕਹਿੰਦਾ ਤੇ ਸਾਨੂੰ ਪੂਰਨ ਰੂਪ 'ਚ ਵਿਸ਼ਵਾਸ ਹੈ ਕਿ ਇਸ ਜਿਹੜੀ ਸਾਡੀ ਟੀਮ ਹੈ ਸਾਰੀ, ਇਹ ਰਲ ਮਿਲ ਕੇ ਜਿਹੜੀ ਪਿੰਡ ਦੇ ਵਿਕਾਸ ਲਈ, ਪਿੰਡ ਦੀ ਬਿਹਤਰੀ ਲਈ ਉਚੇਚੇ ਕਦਮ ਚੁੱਕੂਗੀ। ਜੀ ਆਇਆਂ, ਧੰਨਵਾਦ।